ਅੱਜ ਜੀ ਜਿੰਨੇ ਲੁਧਿਆਣੇ ਦੇ ਮੁੱਦੇ ਸੀਗੇ pending, Halwara airport, E S I C hospital, civil hospital ਔਰ ਈ ਐਸ I C ਦਾ ਜਿਹੜਾ ਮੈਡੀਕਲ ਕਾਲਜ ਹੈ, ਐਨ ਐਚ ਏ ਆਈ ਦੇ ਪ੍ਰੋਜੈਕਟ ਸਾਰੇ ਹੀ ਡਿਸਕਸ ਹੋਏ। Halwara Airport ਸਪੈਸ਼ਲੀ ਹੋਇਆ, ਹਰ ਚੀਜ਼ ਡਿਸਕਸ ਹੋਈ। ਔਰ ਮੈਂ ਤੁਹਾਨੂੰ ਬੜੀ ਫਕਰ ਨਾਲ ਕਹਿਣਾ ਚਾਹੁੰਦਾ ਕਿ ਡੀਸੀ, ਜਿਹੜੀ ਪਿਛਲੀ ਮੀਟਿੰਗ ਸਾਡੀ ਹੋਈ ਸੀ ਨਵੰਬਰ ਦੀ ਔਰ ਅੱਜ ਦੀ ਮੀਟਿੰਗ 'ਚ ਡੀਸੀ ਸਾਹਿਬ ਨੇ ਸਾਰਾ ਫੋਲੋ ਅਪ ਕਰਕੇ ਬਹੁਤ ਹੀ ਵਧੀਆ ਪ੍ਰੋਗਰੈਸ ਹੈਗੀ ਹੈ ਔਰ ਹੋਪਫੁੱਲੀ ਜਿੰਨੇ ਪ੍ਰੋਜੈਕਟ ਚੱਲ ਰਹੇ ਹੈ, ਇਹ ਕੋਈ ਫਿਨਿਸ਼ਿੰਗ ਤੇ ਹੈ, ਕਿਸੇ ਦਾ ਟਾਈਮ ਸਕੇਡਿਊਲ ਸੈੱਟ ਹੋ ਗਿਆ ਔਰ ਸਭ ਕੁਝ ਹੋ ਗਿਆ। ਔਰ ਮੈਂ ਥੈਂਕਫੁਲ ਹਾਂ ਡੀਸੀ ਸਾਹਿਬ ਦਾ, ਜਿਸ ਤਰ੍ਹਾਂ ਇਹ ਕੰਮ ਕਰ ਰਹੇ ਹੈ ਔਰ ਜਿੱਦਾਂ ਇਹ ਫੋਲੋ ਅਪ ਲੈ ਰਹੇ ਹੈ ਹਰ ਚੀਜ਼ ਦਾ।
ਸਰ, ਰੇਲਵੇ ਸਟੇਸ਼ਨ ਨੂੰ ਲੈ ਕੇ ਵੀ ਤੁਹਾਡੇ ਵੱਲੋਂ ਲਗਾਤਾਰ ਵਿਜ਼ਿਟ ਕੀਤਾ ਜਾ ਰਿਹਾ ਸੀ, ਉਹਦਾ ਵੀ ਕੰਮ?
ਰੇਲਵੇ ਸਟੇਸ਼ਨ ਵਾਲੇ ਆ, ਰੇਲਵੇ ਸਟੇਸ਼ਨ ਦਾ ਅੱਜ ਰਹਿ ਗਿਆ ਮੀਟਿੰਗ 'ਚ, ਉਹ the personnel had not come। ਉਹ ਵੀ ਅਸੀਂ ਤੁਹਾਨੂੰ ਇੱਕ ਅੱਧੇ ਦਿਨ 'ਚ ਕਰਕੇ ਦੱਸ ਦਿੰਦੇ ਹਾਂ। ਹਾਂ, ਵੈਸੇ ਰੇਲਵੇ ਸਟੇਸ਼ਨ ਦਾ ਮੈਂ ਤੁਹਾਨੂੰ ਜਿਹੜਾ ਮੈਨੂੰ ਪਤਾ, ਮੈਂ ਤੁਹਾਨੂੰ ਦੱਸ ਦਿੰਦਾ ਕਿ ਜਿਹੜਾ ਮੇਨ ਰੇਲਵੇ ਸਟੇਸ਼ਨ ਆ, ਉਹ ਟਰੈਕ ਤੇ ਆ, ਉਹ ਇਸ ਸਾਲ 'ਚ ਖਤਮ ਹੋ ਜਾਏਗਾ, by end of this year ਬਿਲਕੁਲ ਕੰਪਲੀਟ ਖਤਮ ਹੋ ਜਾਏਗਾ।
ਸਰ, Halwara Airport ਕਿੰਨੀ
ਔਰ ਜਿਹੜਾ ਢੰਡਾਰੀ ਵਾਲਾ ਰੇਲਵੇ ਸਟੇਸ਼ਨ ਆ, ਉਹ ਹੋ ਚੁੱਕਾ, ਉਹ ਤੁਸੀਂ ਕਿਸੇ ਵੇਲੇ ਜਾ ਕੇ ਦੇਖੋ, ਉਹਦਾ ਕੰਮ ਖਤਮ ਹੋ ਚੁੱਕਾ। ਸੋ ਰੇਲਵੇ ਸਟੇਸ਼ਨ ਮੈਨੂੰ ਇਹ ਪਤਾ ਟਰੈਕ ਤੇ ਹੈ, ਬਟ ਜੇ ਤੁਸੀਂ ਕਹੋ ਵੀ ਇੱਕ ਇੱਕ ਚੀਜ਼ ਬਈ ਕਿਹੜਾ ਕਿਹੜੀ ਸਟੇਜ ਤੇ ਹੈ, ਕੀ ਹੈ, ਉਹ ਮੈਂ ਡਿਟੇਲ ਮੰਗੀ ਹੋਈ ਆ ਰਹੀ ਹੈ।
ਸਰ, ਕੁਝ ਨਵੀਆਂ ਟ੍ਰੇਨਾਂ ਹੋ ਸਕਦੀਆਂ ਨੇ ਸ਼ੁਰੂ?
ਨਵੀਆਂ ਟ੍ਰੇਨਾਂ ਜੀ ਹੁਣ ਦੇਖੋ, ਆਪਣੇ ਕੋਲ ਮੰਤਰੀ ਸਾਡੇ ਸ਼ਹਿਰ ਦੇ ਆ ਤਾਂ ਹੋਣੀਆਂ ਹੀ ਚਾਹੀਦੀਆਂ।
ਅੱਛਾ ਸਰ, ਹਲ Halwara Airport ਕਿਹਾ ਜਾ ਰਿਹਾ ਸੀ ਜਨਵਰੀ ਸ਼ੁਰੂ ਹੋਏਗਾ, ਹੁਣ ਕਿੰਨਾ ਕੁ ਟਾਈਮ ਲੱਗ ਸਕਦਾ?
ਦੇਖੋ ਜੀ, Halwara Airport ਬਿਲਕੁਲ ਤਿਆਰ ਹੋ ਗਿਆ, ਸੌ ਪਰਸੈਂਟ ਟਰਮੀਨਲ ਤਿਆਰ ਹੈ ਔਰ ਏਅਰ ਇੰਡੀਆ ਵਾਲਿਆਂ ਨੇ ਸਾਨੂੰ ਵਰਬਲੀ ਓਕੇ ਕਰਤੀ ਹੈ ਕਿ ਫਲਾਈਟਾਂ ਚਾਲੂ ਅਸੀਂ ਕਰਨਗੇ ਔਰ ਉਹਨਾਂ ਨੇ ਇਹ ਵੀ ਕਿਹਾ ਕਿ ਅਸੀਂ ਦੋ ਫਲਾਈਟਾਂ ਚਾਲੂ ਕਰਾਂਗੇ। ਪਰ ਹੁਣ ਉਹ ਵੇਟ ਕਰ ਰਹੇ ਏਅਰਪੋਰਟ ਅਥਾਰਟੀ ਆਫ ਇੰਡੀਆ the approval ਲਈ ਔਰ ਇੰਡੀਅਨ ਏਅਰ ਫੋਰਸ ਦੀ ਅਪਰੂਵਲ ਲਈ। ਉਹ ਦੋਨੋਂ ਅਪਰੂਵਲਾਂ ਅੱਜ ਡਿਸਕਸ ਹੋਈਆਂ। ਟੀਮ ਹੁਣੇ ਦੁਬਾਰਾ ਹਲਵਾਰਾ ਗਈ ਇੰਡੀਅਨ ਏਅਰ ਫੋਰਸ ਦੀ ਟੀਮ ਨੂੰ ਮਿਲਣ ਲਈ ਔਰ ਜਿਹੜੇ ਮੈਂ ਡਿਫੈਂਸ ਮਿਨਿਸਟਰ ਸਾਹਿਬ ਨੂੰ ਪਿੱਛੇ ਮਿਲਿਆ ਸੀ, ਉਹਨਾਂ ਨੇ ਵੀ ਇੱਕ ਲੈਟਰ ਲਿਖਤੀ ਹੈ ਇਹਨੂੰ ਰਸ਼ ਕਰਨ ਲਈ। ਔਰ ਮੈਂ ਚੇਅਰਮੈਨ ਏਅਰਪੋਰਟ ਅਥਾਰਟੀ ਨੂੰ ਮਿਲਿਆ ਸੀ, ਉਹਨਾਂ ਨੇ ਵੀ ਕਹਿ ਹੈ ਕਿ ਜਲਦੀ ਤੋਂ ਜਲਦੀ ਕਰੋ। ਮੀਟਿੰਗ 'ਚ ਉਹਨਾਂ ਦੇ ਅਫਸਰਾਂ ਨੇ ਸਾਨੂੰ ਦੱਸਿਆ। ਦੇਖੋ, ਹੁਣ ਟਾਈਮ ਤਾਂ ਹੁਣ ਦਿਨਾਂ ਦੀ ਹੈ ਜਾਂ ਦੋ ਮਹੀਨਾ ਦੋ ਮਹੀਨੇ ਦੀ ਗੱਲ ਹੈ, ਪਰ ਹੁਣ let us take one day at a time। ਮਤਲਬ ਏਅਰਪੋਰਟ ਆਲਮੋਸਟ ਕੰਪਲੀਟ ਹੈ, ਹੁਣ ਚਾਲੂ ਹੋਣ ਵਾਲੀ ਗੱਲ ਹੈ। ਦੇਖੋ, ਹਰ ਚੀਜ਼ ਦਾ ਇਹ ਜਹਾਜ਼ ਦਾ ਅਰੇਂਜਮੈਂਟ ਕਰਨਾ, ਏਅਰਲਾਈਨ ਦਾ ਕਰਨਾ, ਏਅਰਪੋਰਟ ਜਿਹੜਾ ਅੱਜ ਅੱਜ ਹੀ ਮੇਰੀ ਹੁਣੇ ਸਪੀਕਰ ਫੋਨ ਤੇ ਏਅਰਪੋਰਟ ਅਥਾਰਟੀ ਦੇ ਵਾਈਸ ਪ੍ਰੈਜ਼ੀਡੈਂਟ ਨਾਲ ਗੱਲ ਹੋਈ, ਏਅਰਪੋਰਟ ਕੋਡ ਉਹ ਅਪਲਾਈ ਕਰ ਰਹੇ ਆ। ਸੋ ਸਾਰੇ ਪ੍ਰੋਸੈਸ ਚੱਲ ਰਹੇ।
ਸਰ, ਇਸ ਤੋਂ ਇਲਾਵਾ ਬੁੱਢੇ ਨਾਲੇ ਦਾ ਤੁਸੀਂ ਜਿਵੇਂ ਲਗਾਤਾਰ ਮੁੱਦਾ ਚੁੱਕਿਆ ਸੀ, ਹੁਣ ਸੰਤ ਸੀਚੇਵਾਲ ਜੀ ਅੱਗੇ ਲੱਗ ਕੇ ਕਮਾਨ ਸੰਭਾਲੀ ਉਹਨਾਂ ਨੇ ਔਰ ਦੀ ਸਫਾਈ ਦਾ ਕੰਮ ਜਿਹੜਾ ਜਾਰੀ ਹੈ।
ਦੇਖੋ, ਮੇਰੇ ਕੁਲੀਗ ਹੈ ਸੰਤ ਸੀਚੇਵਾਲ ਜੀ ਔਰ ਬ- ਬੜਾ ਉਹਨਾਂ ਨੂੰ ਉਨ- ਉਹਨਾਂ ਨੂੰ ਅਹ, ਜਿੰਨਾ ਐਨਵਾਇਰਮੈਂਟ ਬਾਰੇ ਉਹਨਾਂ ਨੂੰ ਪਤਾ, ਕਿਸੇ ਨੂੰ ਨਹੀਂ ਪਤਾ, ਤੇ ਮੈਂ ਕੋਈ ਅਥਾਰਟੀ ਨਹੀਂ ਹੈਗਾ ਇਹਦੇ ਤੇ। ਸੋ ਮੇਰਾ ਇਹ ਤੁਹਾਡੇ ਨੂੰ ਰਿਕੁਐਸਟ ਹੈ, ਤੁਸੀਂ ਇਹ ਸਵਾਲ ਉਹਨਾਂ ਨੂੰ ਹੀ ਕਰੋ ਔਰ ਉਹ ਬਹੁਤ ਚੰਗਾ ਕਰ ਰਹੇ ਕੰਮ। ਹਾਂਜੀ।